ਸਰ, ਬਹੁਤ ਸਾਰੇ ਸਟੂਡੈਂਟ ਜਿਹੜੇ australia ਜਾਣਾ ਚਾਹੁੰਦੇ ਆ, ਇਸ ਟਾਈਮ ਦੋ ਹਜ਼ਾਰ ਚੌਵੀ ਪਾਸ ਆਊਟ ਨੇ, ਉਹ ਤਾਂ ਆਈਲੈਟਸ ਪੀਟੀਈ ਕਰ ਰਹੇ ਆ। ਉਹਨਾਂ ਦੇ ਲਈ ਕਿਹੜਾ ਅਗਲਾ ਆਉਣ ਵਾਲਾ ਇਨਟੇਕ ਹੋਊਗਾ ਜਿਸ ਦੇ ਲਈ ਉਹ ਜਿਹੜਾ ਆਪਣੀ ਸੀਟਸ ਪਹਿਲਾਂ ਬੁੱਕ ਕਰਾ ਸਕਦੇ ਆ, ਜਾਂ ਹਜੇ ਸੀਟਸ ਹੈਗੀਆਂ ਜਾਂ ਲਿਮਟਿਡ ਹੈਗੀਆਂ ਨੇ?
ਦੇਖੋ, australia ਇੱਕੋ ਇੱਕ ਕੰਟਰੀ ਹੁਣ ਇਦਾਂ ਦੀ ਹੈ ਜਿੱਥੇ ਸੀਟਾਂ ਫੁੱਲ ਹੋ ਰਹੀਆਂ ਨੇ।
ਹੂੰ
ਕਾਲਜਾਂ ਨੇ ਪਹਿਲਾਂ ਹੀ ਕਹਿਤਾ ਵੀ ਜਿਹੜੇ ਬੱਚੇ ਨੇ ਆਉਣਾ ਹੈ, ਤੁਸੀਂ ਸਾਡੇ ਕੋਲੇ ਦੇਖੋ, ਹੁਣ ਜਿਵੇਂ ਬੱਚੇ ਆਈਲੈਟਸ ਪੀਟੀਈ ਕਰ ਰਹੇ ਨੇ, ਤੁਸੀਂ ਪਲੱਸ ਟੂ ਪਾਸ ਹੋ, ਚਾਹੇ ਤੇਈ ਹੋ, ਬਾਈ ਹੋ, ਚਾਹੇ ਚੌਵੀ ਹੋ, ਤੁਸੀਂ ਆਪਣੇ ਡਾਕੂਮੈਂਟਸ ਔਰ ਆਪਣੇ ਜਿਹੜਾ ਆਈਲੈਟਸ ਜਾਂ ਪੀਟੀਈ ਦੀ ਜਿਹੜੀ ਫੀਸ ਭਰੀ ਆ ਉਹਦੀ ਸਲਿੱਪ ਲੈ ਕੇ ਤੁਸੀਂ ਸਾਡੇ ਕਿਸੇ ਵੀ ਆਫਿਸ 'ਚ ਅਪਲਾਈ ਕਰਕੇ ਆ ਸਕਦੇ ਹੋ।
ਹੂੰ ਹੂੰ
ਤੁਸੀਂ ਪੈਕੇਜ ਕਰਨਾ, ਸਟੈਪ ਬਾਏ ਸਟੈਪ ਕਰਨਾ, ਉਹ ਮੇਰਾ ਸਟਾਫ ਹੈ ਜਿਹੜਾ ਸਾਡੀ ਟੀਮ ਹੈ, ਤੁਸੀਂ ਇਸ ਨੰਬਰ ਤੇ ਫੋਨ ਕਰੋ, ਤੁਹਾਨੂੰ ਪ੍ਰੋਪਰ ਵੇ ਨਾਲ ਸਮਝਾਉਣਗੇ ਵੀ ਤੁਸੀਂ ਕਿਵੇਂ ਜਾ ਸਕਦੇ ਹੋ। ਜੋ ਦੇਖੋ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿਣਾ, ਤੁਹਾਡਾ australia ਦਾ ਕਿਸੇ ਨੇ ਵੀਜ਼ਾ ਰਿਜੈਕਟ ਕਰਾਤਾ, ਤੁਸੀਂ ਸਾਡੇ ਕੋਲੇ ਆਓ। ਤੁਹਾਡੇ ਸਾਢੇ ਪੰਜ ਬੈਂਡ ਹੈ, ਪੂਰੀ ਦੁਨੀਆ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਤੁਹਾਡੀ ਕੋਈ ਫਾਈਲ ਨਹੀਂ ਫੜਦਾ, ਸਾਡੇ ਕੋਲੇ ਆਓ। ਤੁਹਾਡੇ ਛੇ ਬੈਂਡ ਹੈ ਜਾਂ ਤੁਹਾਡਾ ਗੈਪ ਹੈ, ਤੁਹਾਨੂੰ ਜਵਾਬ ਦੇਈ ਜਾਂਦੇ ਆ, ਤੁਸੀਂ ਸਾਡੇ ਕੋਲੇ ਆਓ। ਤੁਹਾਡਾ ਤੁਹਾਡਾ ਕੋਈ ਵੀ ਪ੍ਰੋਬਲਮ ਹੈ ਤੁਹਾਡੇ ਕੇਸ 'ਚ, ਠੀਕ ਹੈ ਜੀ, ਤੁਹਾਨੂੰ ਕੋਈ ਵੀ ਇਮੀਗ੍ਰੇਸ਼ਨ ਵਾਲਾ ਕਹਿ ਦਿੰਦਾ ਵੀ ਯਾਰ ਤੁਸੀਂ australia ਨਹੀਂ ਜਾ ਸਕਦੇ, ਉਹ ਬੱਚੇ ਸਾਡੇ ਕੋਲੇ ਆ ਜਾਣ, ਅਸੀਂ australia ਦਾ ਤੁਹਾਨੂੰ ਵੀਜ਼ਾ ਲਗਵਾ ਕੇ ਦਵਾਂਗੇ। ਦੇਖੋ, ਕੁਛ ਗੱਲਾਂ ਕੈਮਰੇ ਤੇ ਕਹਿਣੀਆਂ ਵੱਡੀ ਗੱਲ ਹੋ ਜਾਂਦੀ ਹੈ, ਪਰਮਾਤਮਾ ਬਣਨ ਵਾਲੀ ਗੱਲ ਹੋ ਜਾਂਦੀ ਹੈ, ਪਰ ਬਾਬੇ ਨਾਨਕ ਤੋਂ ਡਰ ਕੇ ਕਹਿੰਦੇ ਆ ਵੀ ਜੱਪ ਸਟੱਡੀ ਦੇ ਹਮੇਸ਼ਾ australia ਦੇ ਬਹੁਤ ਵਧੀਆ ਤਰੀਕੇ ਨਾਲ ਵੀਜ਼ੇ ਲੱਗਦੇ ਆਏ ਨੇ, ਅੱਜ ਵੀ ਲੱਗ ਰਹੇ ਨੇ, ਕੱਲ ਵੀ ਲੱਗਦੇ ਆ, ਲੱਗਦੇ ਰਹਿਣਗੇ।
ਹੂੰ ਆਪਾਂ ਸਾਡੇ ਨਾਲ ਕਾਲਰ ਨੇ। ਹੈਲੋ ਹੈਲੋ, ਆਪਕੀ ਕਾਲ ਆਈ ਹੈ ਸਰ।
हेलो, हाँ जी, कौन? सर जी, मेरे फोन पे।
ਚਲੋ, ਕਈ ਵਾਰੀ ਹੋ ਜਾਂਦਾ।
ਹਾਂਜੀ ਬਿਲਕੁਲ ਸਰ, ਬਹੁਤ ਸਾਰੇ ਜਿਹੜੇ australia ਦੇ ਲਈ ਤੁਸੀਂ ਇਨਟੇਕ ਦੀ ਗੱਲ ਕੀਤੀ ਹੈ ਹੁਣ ਇਹ ਹਨਾ, ਇਹ ਦੂਜੀ ਗੱਲ ਹੈ ਕਹਿੰਦੇ ਗੈਪ ਨਾਲ ਵੀਜ਼ਾ ਨਹੀਂ ਲੱਗਦਾ, ਔਰ ਦੂਜੀ ਗੱਲ ਵੀ ਜਿਹੜਾ refusal ਵਾਲੇ ਸਟੂਡੈਂਟ ਨੇ, ਜਿਵੇਂ canada ਦੀ refusal ਆ ਜਾਂਦੀ, ਕਹਿੰਦੇ ਚਾਹੇ ਇੱਕ ਵਾਰੀ ਆਵੇ, ਦੋ ਵਾਰੀ ਆਵੇ, ਤਿੰਨ ਵਾਰੀ ਆਵੇ, ਤੁਸੀਂ ਰੀਅਪਲਾਈ ਕਰ ਸਕਦੇ ਹੋ।
ਹਾਂ, ਹੂੰ ਹੂੰ
australia ਦੀ refusal ਆਉਣ ਤੋਂ ਬਾਅਦ ਕੀ ਕੋਈ ਰਸਤਾ ਨਹੀਂ ਬਚਦਾ ਕਿ ਦੁਬਾਰੇ ਅਪਲਾਈ ਕਰਕੇ ਵੀਜ਼ਾ ਲਿਆ ਜਾਂਦਾ?
ਦੇਖੋ, ਇਹ ਤੁਹਾਡਾ ਕੁਐਸਚਨ ਬਹੁਤ ਅੱਛਾ ਪਰਵਿੰਦਰ ਜੀ। ਲੋਕ ਨਾ ਬੜਾ ਇਹੀ ਕਹਿੰਦੇ ਆ, ਮੈਂ ਕਹਿੰਦਾ ਜੀ ਕੋਈ ਵੀ ਕੁਐਸਚਨ ਹੈ ਉਹਦਾ ਮੇਰੇ ਤੋਂ ਜਵਾਬ ਲਓ, ਨਾਲ ਰਿਜ਼ਲਟ ਲਓ।
ਹੂੰ ਹੂੰ
ਹੁਣ ਜਿਵੇਂ ਤੁਸੀਂ ਕਿਹਾ ਵੀ ਇੱਕ ਵਾਰੀ ਵੀਜ਼ਾ ਰਿਜੈਕਟ ਹੋ ਜਾਵੇ ਜੀ, australia ਦਾ ਦੁਬਾਰਾ ਵੀਜ਼ਾ ਨਹੀਂ ਆਉਂਦਾ।
ਹੂੰ
ਮੈਂ ਕਹਿੰਦਾ ਜੀ ਤੁਸੀਂ ਮੇਰੇ ਤੋਂ ਵੀਜ਼ਾ ਲਓ, ਸੇਮ ਕਾਲਜ ਦਸ ਦਿਨ ਪਹਿਲਾਂ ਵੀਜ਼ਾ ਰਿਜੈਕਟ ਹੋਇਆ, ਉਸੇ ਕਾਲਜ ਦੇ ਵਿੱਚ ਸਟੂਡੈਂਟ ਤੋਂ ਫੀਸ ਭਰਵਾਈ, ਪਹਿਲਾਂ ਉਹਨਾਂ ਨੇ ਕਿਤੋਂ ਹੋਰ ਪੈਕੇਜ ਕੀਤਾ ਸੀ, ਉਸੇ ਕਾਲਜ ਦੇ ਵਿੱਚ ਲੈਵਲ ਤਿੰਨ ਦਾ ਕਾਲਜ, ਉਹਦੇ ਵਿੱਚ ਹੀ ਫੀਸ ਭਰਵਾਈ, ਪ੍ਰੋਪਰ ਵੇ ਨਾਲ ਫੰਡ ਕੀਤੇ, ਕੁੜੀ ਨੇ ਡਿਪਲੋਮਾ ਕੀਤਾ ਹੋਇਆ ਸੀ, spouse visa ਲੈ ਕੇ ਦਿੱਤਾ ਉਹਨੂੰ।
ਹੂੰ ਹੂੰ
ਸੋ ਦੇਖੋ, ਕੋਈ ਵੀ ਜਿਹੜੀ ਗੱਲ ਹੈ ਨਾ, ਜਦੋਂ ਬੰਦੇ ਦਾ ਇੱਕ ਵਾਰੀ ਵੀਜ਼ਾ ਰਿਜੈਕਟ ਹੋ ਜਾਂਦਾ, ਜਿਹਦਾ ਹੁੰਦਾ ਉਹਦਾ ਤਾਂ ਹੌਸਲਾ ਟੁੱਟਦਾ ਹੀ ਟੁੱਟਦਾ। ਕਈ ਇਮੀਗ੍ਰੇਸ਼ਨ ਵਾਲੇ ਹੌਸਲਾ ਛੱਡ ਜਾਂਦੇ ਆ, ਡਰਾ ਦਿੰਦੇ ਆ ਵੀ ਨਹੀਂ ਜੀ australia ਦੀ ਤਾਂ ਫਾਈਲ ਹੀ ਨਹੀਂ ਲੱਗਦੀ ਦੁਬਾਰਾ।
ਕੋਈ ਵੀ ਕੰਟਰੀ ਹੈ, ਤੁਹਾਡਾ ਇੱਕ ਵਾਰ ਨਹੀਂ, ਤੁਹਾਡਾ ਸੌ ਵਾਰੀ ਵੀਜ਼ਾ ਰਿਜੈਕਟ ਹੁੰਦਾ। ਤੁਸੀਂ ਦੋ ਸੌ ਵਾਰੀ, ਪੰਜ ਸੌ ਵਾਰੀ, ਪੰਜਾਹ ਵਾਰੀ ਫਾਈਲ ਲਾ ਸਕਦੇ ਹੋ। ਹਾਂ, ਤੁਸੀਂ ਉਦੋਂ ਨਹੀਂ ਲਾ ਸਕਦੇ ਜਦੋਂ ਤੁਹਾਡਾ ਉਸ ਕੰਟਰੀ ਦੇ ਵਿੱਚ ਬੈਨ ਲੱਗ ਜਾਂਦਾ। ਜੇ ਤੁਹਾਡਾ australia ਜਾਂ canada ਨੇ ਬੈਨ ਲਾਤਾ, ਤੁਸੀਂ ਉਸ ਕੰਟਰੀ 'ਚ ਉਨੀ ਦੇਰ ਅਪਲਾਈ ਨਹੀਂ ਕਰ ਸਕਦੇ ਜਿੰਨੇ ਸਾਲ ਦਾ ਬੈਨ ਹੋਊਗਾ। ਪਰ australia ਦਾ ਵੀਜ਼ਾ ਲੈਣਾ ਜੇ ਕਿਸੇ ਨੇ ਲੈਣਾ ਤਾਂ ਜੱਪ ਸਟੱਡੀ ਦੇ ਥਰੂ ਲੈ ਸਕਦੇ ਹੋ। ਮੈਂ ਬਾਰ-ਬਾਰ ਇੱਕੋ ਹੀ ਰੌਲਾ ਪਾਉਣਾ ਹੁੰਦਾ, ਮੈਨੂੰ ਆ ਕੇ ਕਈ ਪੁੱਛਦੇ ਆ ਵੀ ਤੁਸੀਂ ਜੀ ਟੀਵੀ ਤੇ ਕਹਿੰਦੇ ਹੋ ਅਸੀਂ ਦਸ ਸਾਲ ਦੇ, ਪੰਜ ਸਾਲ ਦੇ, ਚਾਰ ਸਾਲ ਦੇ ਗੈਪ ਨਾਲ ਵੀਜ਼ਾ ਲੈ ਲਿਆ। ਮੈਨੂੰ ਮੋਗੇ ਦੇ ਇੱਕ ਬਾਈ ਜੀ ਆਏ, ਉਹ ਰਿਟਾਇਰਡ ਫੌਜੀ ਸੀਗੇ, ਮੁੰਡਾ ਉਹਨਾਂ ਦਾ ਦੋ ਹਜ਼ਾਰ ਉੱਨੀ ਪਾਸ ਆਊਟ ਸੀ, ਮੇਰੇ ਸਾਹਮਣੇ ਬੈਠੇ ਸੀ, ਕਹਿੰਦੇ ਤਾਂ ਮੰਨੀਏ ਜੇ ਸਾਡਾ ਵੀਜ਼ਾ ਲੱਗੇ ਗੈਪ ਦੇ ਨਾਲ, ਰੌਲਾ ਤਾਂ ਸਾਰੇ ਬਹੁਤ ਪਾਉਂਦੇ ਆ। ਚਲੋ ਪਰਮਾਤਮਾ ਨੇ ਕਿਰਪਾ ਕਰੀ, ਉਹਨਾਂ ਦਾ ਵੀਜ਼ਾ ਲੱਗ ਗਿਆ, ਹਨਾ। ਸੋ ਇਸ ਕਰਕੇ ਜਿਹੜਾ ਸਾਡਾ ਕੰਮ ਹੈ, ਸਾਡਾ ਕੰਮ ਹੈ ਸਹੀ ਤਰੀਕੇ ਨਾਲ ਫਾਈਲਿੰਗ ਕਰਨੀ। ਦੇਖੋ, ਮੈਂ ਇੱਕੋ ਹੀ ਗੱਲ ਤੁਹਾਨੂੰ ਕਹੂੰਗਾ, ਜਿਹੜੇ ਵੀ ਇਹ ਸ਼ੋਅ ਦੇਖ ਰਹੇ ਨੇ, ਚਾਹੇ ਤੁਹਾਡਾ ਬੱਚਾ ਚਾਹੇ ਸਾਡਾ ਬੱਚਾ ਹੈ, ਜਿਵੇਂ ਅਸੀਂ ਤੁਹਾਡੇ ਬੱਚੇ ਦੀ ਫਾਈਲ ਲਾਉਂਦੇ ਆ, ਉਵੇਂ ਹੀ ਅਸੀਂ ਆਪਣੇ ਬੱਚਿਆਂ ਦੀ ਫਾਈਲ ਲਾਉਂਦੇ ਆ, ਚਾਹੇ ਅਸੀਂ ਉਹਨਾਂ ਦਾ ਟੂਰਿਸਟ ਵੀਜ਼ਾ ਲਈਏ, ਚਾਹੇ study visa ਲਈਏ। ਜਿਹੜਾ ਵੀਜ਼ਾ ਆਫੀਸਰ ਹੈ, ਉਹਨੂੰ ਇਹ ਨਹੀਂ ਪਤਾ ਵੀ ਬੱਚਾ ਤੁਹਾਡਾ ਕੌਣ ਹੈ, ਗੁਰਮੁਖ ਸਿੰਘ ਵਾਲੀਏ ਦਾ ਕੌਣ ਹੈ।
ਹੂੰ
ਉਹਦੇ ਕੋਲੇ ਫਾਈਲ ਚਲੇਗੀ, ਫਾਈਲ ਬੋਲੇ, ਫਾਈਲ ਦੇ ਵਿੱਚ ਡਾਕੂਮੈਂਟਸ ਕੀ ਆ ਉਹ ਬੋਲਣੇ ਚਾਹੀਦੇ ਆ, ਤਾਂ ਵੀਜ਼ਾ ਲੱਗਦਾ ਹੈ।
ਹੂੰ ਬਿਲਕੁਲ, ਜੇਕਰ ਤੁਸੀਂ ਸਹੀ ਕੰਸਲਟੈਂਟ ਦੀ ਚੋਣ ਕਰ ਲੈਂਦੇ ਹੋ ਵਿਦੇਸ਼ ਜਾਣ ਦੇ ਲਈ ਤਾਂ ਬਿਲਕੁਲ ਤੁਸੀਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚ ਸਕਦੇ ਹੋ। ਬਹੁਤ ਸਾਰੇ ਕੰਸਲਟੈਂਟ ਨੇ ਇਸ ਮਾਰਕੀਟ ਦੇ ਵਿੱਚ ਜੋ ਅਲੱਗ-ਅਲੱਗ ਤਰੀਕੇ ਦੇ ਨਾਲ ਆਪਣੀ ਐਡਸ ਕਰਦੇ ਆ, ਸਟੂਡੈਂਟ ਨੂੰ ਕਹਿੰਦੇ ਆ ਵੀ ਇਸ ਤਰ੍ਹਾਂ ਅਪਲਾਈ ਕਰੋ, ਇਸ ਤਰ੍ਹਾਂ ਅਪਲਾਈ ਕਰੋ, ਪਰ ਜਿਹੜਾ ਐਕਸਪੀਰੀਅੰਸ ਹੈ ਬਹੁਤ ਹੀ ਜ਼ਰੂਰੀ ਹੈ। ਜਿਵੇਂ ਭਾਈ ਨੇ ਹੁਣੇ ਕਿਹਾ ਕਿ ਬਹੁਤ ਹੀ ਲੰਬੇ ਸਮੇਂ ਤੋਂ ਸਟੂਡੈਂਟ ਨੂੰ ਸਰਵਿਸਿਜ਼ ਦੇ ਰਿਹਾ ਔਰ ਖਾਸ ਤੌਰ ਤੇ australia ਦੇ ਵਿੱਚ ਹੀ ਡੀਲ ਕਰਦੇ ਆ, ਔਰ australia ਦੇ ਬਹੁਤ ਸਾਰੇ ਸਟੂਡੈਂਟਸ ਨੂੰ ਗੈਪ ਦੇ ਨਾਲ ਆਪਣਾ ਗ੍ਰੈਜੂਏਸ਼ਨ ਤੋਂ ਬਾਅਦ, ਔਰ ਦੂਜੀ ਗੱਲ ਹੈ ਜਿਹੜੇ ਰੀਅਪਲਾਈ ਕਰਕੇ ਵੀ ਵੀਜ਼ੇ ਲੈ ਕੇ ਜਿਹੜੇ ਜੱਪ study abroad ਨੇ ਦਿੱਤੇ ਆ। ਔਰ ਨੈਕਸਟ ਜੇਕਰ ਤੁਸੀਂ ਵੀ ਜਾਣਾ ਚਾਹੁੰਦੇ ਹੋ australia ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਸਰ, ਹੋਰ ਜਿਵੇਂ ਆਪਾਂ ਕਾਲਜ ਜਾਂ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਸਟੇਟ ਦੀ ਗੱਲ ਕਰਦੇ ਹਾਂ, ਸਰੀ ਦੇ ਵਿੱਚ ਜਾਂ ਮਤਲਬ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਸਟੂਡੈਂਟ ਨੂੰ ਅਪਲਾਈ ਕਰਨਾ ਚਾਹੀਦਾ ਜਿੱਥੇ ਉਹਨੂੰ ਵੀਜ਼ਾ ਮਿਲ ਮਿਲ ਸਕੇ, ਜਿਵੇਂ ਮੈਲਬੌਰਨ ਹੈ ਜਾਂ ਸਿਡਨੀ ਹੈ, ਇਸ ਤਰ੍ਹਾਂ ਦਾ?
ਬਿਲਕੁਲ ਠੀਕ ਹੈ। ਦੇਖੋ, ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਬੱਚਿਆਂ ਨੂੰ ਵੀ ਜਦੋਂ ਤੁਸੀਂ australia ਜਾਣਾ ਹੈ, ਤੁਸੀਂ ਆਪਸ਼ਨ ਘੱਟ ਰੱਖਿਆ ਕਰੋ।
ਹੂੰ ਹੂੰ
ਕਈ ਬੱਚੇ ਕਹਿੰਦੇ ਆ ਜੀ ਅਸੀਂ ਇਹ ਮੈਲਬੌਰਨ ਜਾਣਾ ਹੈ, ਕਈ ਕਹਿੰਦੇ ਆ ਸਿਡਨੀ ਜਾਣਾ ਹੈ। ਜਿਹੜਾ ਬੱਚਾ ਮੈਲਬੌਰਨ ਸਿਡਨੀ 'ਚ ਜਾਏਗਾ, ਪਹਿਲੀ ਗੱਲ ਤਾਂ ਇੱਕ ਸਾਲ ਦੀ ਫੀਸ ਜਾਂਦੀ ਹੈ, ਦੂਜੀ ਗੱਲ ਚਾਂਸ ਵੀਜ਼ੇ ਦੇ ਘਟ ਜਾਂਦੇ ਆ।
ਹੂੰ ਹੂੰ
ਠੀਕ ਹੈ, ਗੱਲ ਉਹੀ ਆ ਜਾਂਦੀ ਹੈ, ਪਤਾ ਕਿਸੇ ਨੂੰ ਨਹੀਂ ਹੁੰਦਾ ਵੀਜ਼ਾ ਲੱਗਣਾ ਕਿ ਨਹੀਂ ਲੱਗਣਾ। ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਅਸੀਂ ਥੋੜੀ ਜਿਹੀ ਹਟ ਕੇ ਸਿਟੀ ਲੈ ਕੇ ਦਈਏ, ਜਿਵੇਂ ਪਰਥ ਹੈ, ਐਡੀਲੇਡ ਹੈ ਤੇ ਬ੍ਰਿਸਬੇਨ ਹੈ, ਹਨਾ? ਸੋ ਇਦਾਂ ਦੀਆਂ ਸਿਟੀਆਂ ਦੇ ਚਾਂਸ ਜ਼ਿਆਦੇ ਹੁੰਦੇ ਆ। ਸਾਡੇ ਜਿੰਨੇ ਵੀ ਜ਼ਿਆਦੇ ਵੀਜ਼ੇ ਲੱਗੇ ਨੇ, ਇਹਨਾਂ ਸਿਟੀਆਂ ਦੇ ਲੱਗੇ ਨੇ। ਸੋ ਦੂਜੀ ਗੱਲ, ਤੁਸੀਂ ਬੱਚੇ ਨੂੰ ਭੇਜਣਾ ਹੈ, ਤੂੰ ਦੇਖੋ, ਜੇ ਤਾਂ ਤੁਸੀਂ ਪੈਸੇ ਵਾਲੇ ਹੋ, ਤੁਸੀਂ ਬੱਚੇ ਨੂੰ ਪੈਸੇ ਭੇਜ ਸਕਦੇ ਹੋ ਇੰਡੀਆ ਤੋਂ, ਫੇਰ ਤੁਸੀਂ ਯੂਨੀਵਰਸਿਟੀ ਬੱਚੇ ਨੂੰ ਪੜ੍ਹਾਓ। ਪਰ ਜੇ ਤੁਸੀਂ ਇੱਥੋਂ ਪੈਸਾ ਨਹੀਂ ਭੇਜ ਸਕਦੇ, ਪਰ ਤੁਸੀਂ ਚਾਹੁੰਦੇ ਹੋ ਤੁਹਾਡਾ ਬੱਚਾ ਪੜ੍ਹ ਵੀ ਜਾਵੇ ਤਾਂ ਪੀਆਰ ਵੀ ਹੋ ਜਾਵੇ, ਤਾਂ ਤੁਸੀਂ ਉਹਨੂੰ ਕਾਲਜ ਦੇ ਵਿੱਚ ਭੇਜੋ। ਕਾਲਜ ਦੀ ਫੀਸ ਸੱਤ ਤੋਂ ਸਾਢੇ ਸੱਤ ਲੱਖ ਰੁਪਏ ਇੱਕ ਸਾਲ ਦੀ ਹੁੰਦੀ ਹੈ। ਬੱਚਾ ਬੜੇ ਆਰਾਮ ਦੇ ਨਾਲ ਢਾਈ ਤਿੰਨ ਲੱਖ ਰੁਪਏ ਮਹੀਨੇ ਦਾ ਕਮਾਉਂਦਾ, ਕਈ ਪੰਜ ਲੱਖ ਵੀ ਕਮਾ ਲੈਂਦੇ ਆ। ਬੜੇ ਆਰਾਮ ਨਾਲ ਫੀਸ ਭਰਦਾ, ਆਪਣਾ ਗੁਜ਼ਾਰਾ ਕਰਦਾ, ਘਰੇ ਵੀ ਭੇਜਦਾ, ਭੈਣ ਭਾਈ ਨੂੰ ਵੀ ਭੇਜਦਾ, ਆਪ ਵੀ ਖੁਸ਼ ਹੈ ਤੇ ਫੈਮਿਲੀ ਵੀ ਖੁਸ਼ ਹੈ। ਕਾਲਜ ਦਾ ਜ਼ਿਆਦਾ ਉਹਨਾਂ ਨੂੰ ਲੋਡ ਵੀ ਨਹੀਂ ਹੁੰਦਾ, ਕਿਉਂਕਿ ਕਾਲਜ ਦੀ ਜਿਹੜੀ ਸਟੱਡੀ ਆ, ਉਹ ਡਿਪਲੋਮਾ ਕਰਨਾ ਨਾਰਮਲ ਹੁੰਦਾ। ਇਸ ਕਰਕੇ ਤੁਸੀਂ ਬੱਚੇ ਨੂੰ ਮਾਈਂਡ ਫ੍ਰੀ, ਟੈਨਸ਼ਨ ਫ੍ਰੀ, ਪੈਸੇ ਵੱਲੋਂ ਫ੍ਰੀ ਕਰਕੇ ਉਹਨੂੰ ਬੜੇ ਆਰਾਮ ਦੇ ਨਾਲ ਤੁਸੀਂ ਕਾਲਜ ਦੇ ਵਿੱਚ ਭੇਜੋ। ਪਹਿਲਾਂ ਦੋ ਸਾਲ ਦਾ ਵੀਜ਼ਾ ਲੱਗਣਾ, ਦੋ ਤਿੰਨ ਸਾਲ ਦਾ ਵਰਕ ਪਰਮਿਟ ਮਿਲਣਾ।
ਹੂੰ
ਪੀਆਰ ਕਾਲਜ ਦੇ ਵਿੱਚ ਵੀ ਹੈ, ਯੂਨੀਵਰਸਿਟੀ ਦੇ ਵਿੱਚ ਵੀ ਹੈ।
ਹੂੰ
ਜੇ ਤੁਸੀਂ ਕਾਲਜ 'ਚ ਡਿਪਲੋਮਾ ਕਰ ਲਿਆ, ਉਸ ਤੋਂ ਬਾਅਦ ਤੁਸੀਂ ਯੂਨੀਵਰਸਿਟੀ 'ਚ ਵੀ ਪੜ੍ਹ ਸਕਦੇ ਹੋ, ਡਿਗਰੀ ਕਰ ਸਕਦੇ ਹੋ। ਇਸ ਕਰਕੇ ਤੁਹਾਨੂੰ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ।
ਤੁਸੀਂ ਜੇ australia ਦੇ ਵਿੱਚ ਸਟੱਡੀ ਕਰਨੀ ਹੈ, ਬੜੇ ਆਰਾਮ ਦੇ ਨਾਲ ਕਾਲਜ 'ਚ ਵੀ ਜਾ ਸਕਦੇ ਹੋ।